ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਤ ਸੰਗਤ ਜੀਓ, ਆਪ ਜੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਵੀ ਪਵਿੱਤਰ ਜੀਵਨ ਬਿਰਤਾਂਤ ਸਰਵਣ ਕਰ ਰਹੇ ਹੋ। ਅੱਜ ਦਾ ਪ੍ਰਸੰਗ ਹੈ ਧੰਨ ਧੰਨ ਸ੍ਰੀ ਗੁਰੂ ਅੰਗਦ ਦੇਵ ਸਾਹਿਬ ਜੀ ਦੇ ਵੱਲੋਂ ਗੁਰੂ ਅਮਰਦਾਸ ਸਾਹਿਬ ਮਹਾਰਾਜ ਜੀ ਨੂੰ ਗੋਇੰਦਵਾਲ ਸਾਹਿਬ ਜੀ ਵਿਖੇ ਭੇਜਣਾ ਅਤੇ ਆਪ ਪੰਜ ਭੂਤਕ ਦੇਹੀ ਨੂੰ ਤਿਆਗ ਦੇਣਾ। ਇਸ ਸਮੇਂ ਤੋਂ ਬਾਅਦ ਖਡੂਰ ਸਾਹਿਬ ਵਿਖੇ ਦਾਤੂ ਜੀ ਦੇ ਵੱਲੋਂ ਗੱਦੀ ਲਗਾ ਕੇ ਬੈਠਣ ਦਾ ਕਾਰਜ ਆਰੰਭ ਕਰ ਦਿੱਤਾ ਗਿਆ ਅਤੇ ਸੰਗਤਾਂ ਦੀ ਉਡੀਕ ਦੇ ਵਿੱਚ ਰੋਜ਼ਾਨਾ ਉਸ ਨੂੰ ਇਸ ਗੱਲ ਦੀ ਆਸ ਰਹਿੰਦੀ ਕਿ ਇੱਕ ਨਾ ਇੱਕ ਦਿਨ ਸਾਰੀਆਂ ਸੰਗਤਾਂ ਮੈਨੂੰ ਗੁਰੂ ਪ੍ਰਵਾਨ ਕਰ ਲੈਣਗੀਆਂ। ਕੁਝ ਕੁ ਸਮਾਂ ਉਸਨੇ ਇੱਦਾਂ ਬਤੀਤ ਕੀਤਾ, ਪਰ ਉਸ ਦੀ ਆਸ ਨੂੰ ਕੋਈ ਫਲ ਨਾ ਪਿਆ। ਬਿਰਲੇ ਵਾਂਝੇ ਕੁਝ ਪ੍ਰਾਣੀ ਉਸ ਦੇ ਕੋਲ ਪਹੁੰਚਦੇ ਸਨ, ਪਰ ਜਦ ਉਸ ਦੇ ਕੋਲੋਂ ਗੁਰੂ ਅਤੇ ਸਿੱਖ ਵਾਲੀ ਆਪਸੀ ਪਰਸਪਰ ਪਿਆਰ ਦੀ ਭਾਵਨਾ ਪੂਰੀ ਨਾ ਹੁੰਦੀ ਤਾਂ ਉਹ ਪ੍ਰਾਣੀ ਫਿਰ ਵਾਪਸ ਗੋਇੰਦਵਾਲ ਸਾਹਿਬ ਨੂੰ ਪਰਤ ਜਾਂਦੇ। ਇਸ ਗੱਲ ਤੋਂ ਦੁਖੀ ਹੋਇਆ ਦਾਤੂ ਬੇਆਰਾਮ ਹੋਣ ਲੱਗਾ। ਦੂਜੇ ਪਾਸੇ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਸਾਹਿਬ ਜੀ ਗੋਇੰਦਵਾਲ ਸਾਹਿਬ ਵਿਖੇ ਅਕਾਲ ਪੁਰਖ ਜੀ ਦੇ ਨਾਮ ਦੀ ਮਹਿਮਾ ਸੰਗਤਾਂ ਨੂੰ ਦ੍ਰਿੜ ਕਰਵਾ ਰਹੇ ਸਨ। ਦਿਨੇ ਰਾਤ ਸੰਗਤਾਂ ਗੁਰੂ ਸਾਹਿਬ ਜੀ ਦੀ ਹਜ਼ੂਰੀ ਅੰਦਰ ਆਉਂਦੀਆਂ ਰਹਿੰਦੀਆਂ। ਸੰਗਤ ਦੀ ਵੱਡੀ ਆਮਦ ਨੂੰ ਸੁਣ ਕੇ ਦਾਤੂ ਨੇ ਇੱਕ ਦਿਨ ਗੋਇੰਦਵਾਲ ਸਾਹਿਬ ਵਿਖੇ ਜਾਣ ਵਾਸਤੇ ਆਪਣੇ ਸਾਥੀਆਂ ਦੇ ਨਾਲ ਇੱਛਾ ਪ੍ਰਗਟਾਈ ਅਤੇ ਉਸ ਦੇ ਸਾਥੀ ਵੀ ਗੁਰਮਤਿ ਤੋਂ ਸੱਖਣੇ ਹੋਣ ਕਰਕੇ ਉਹਦੇ ਨਾਲ ਪਾਪ ਕਰਮ ਦੇ ਵਿੱਚ ਸ਼ਾਮਲ ਹੋਣ ਲਈ ਤੁਰ ਪਏ। ਗੋਇੰਦਵਾਲ ਸਾਹਿਬ ਵਿਖੇ ਪਹੁੰਚ ਕੇ ਦਾਤੂ ਦੇ ਵੱਲੋਂ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਪਹਿਲੋਂ ਤਾਂ ਬੋਲਾਂ ਦੇ ਰਾਹੀਂ ਨਿਰਾਦਰ ਕੀਤਾ ਗਿਆ ਅਤੇ ਫਿਰ ਗੁਰੂ ਸਾਹਿਬ ਜੀ ਦੇ ਉੱਤੇ ਆਪਣੀ ਲੱਤ ਦਾ ਵਾਰ ਕੀਤਾ ਤੇ ਗੁਰੂ ਸਾਹਿਬ ਜੀ ਨੂੰ ਸੁੰਦਰ ਆਸਣ ਤੋਂ ਹੇਠਾਂ ਸੁੱਟ ਦਿੱਤਾ। ਪਰ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਫਿਰ ਵਚਨ ਕਰਦੇ ਨੇ ਕਿ ਗੁਰੂ ਕੇ ਸਾਹਿਬਜ਼ਾਦੇ ਦਾਤੂ ਜੀ, ਤੁਹਾਡੇ ਕੋਮਲ ਚਰਨਾਂ ਨੂੰ ਮੇਰੇ ਬਜ਼ੁਰਗ ਸਰੀਰ ਦੇ ਨਾਲ ਚੋਟ ਲੱਗੀ ਹੋਵੇਗੀ, ਮੈਂ ਆਪ ਜੀ ਦੇ ਚਰਨ ਪਰਸ ਦੇਵਾਂ। ਤਾਂ ਗੁੱਸੇ ਦੇ ਵਿੱਚ ਹੰਕਾਰੀ ਹੋਇਆ ਦਾਤੂ ਕਹਿਣ ਲੱਗਿਆ ਕਿ ਤੁਸੀਂ ਪਹਿਲੋਂ ਵੀ ਇੱਦਾਂ ਮਿੱਠਿਆਂ ਬੋਲਾਂ ਦੇ ਨਾਲ ਸਾਡੇ ਹੱਥੋਂ ਗੁਰਤਾ ਗੱਦੀ ਹਥਿਆ ਲਈ ਹੈ, ਹੁਣ ਫਿਰ ਸਾਡੇ ਨਾਲ ਉਹੀ ਕਾਰਜ ਕਰਨਾ ਚਾਹੁੰਦੇ ਹੋ। ਅੱਜ ਮੈਂ ਤੁਹਾਡੇ ਮਿੱਠੇ ਬੋਲਾਂ ਦੇ ਛਲ ਵਿੱਚ ਨਹੀਂ ਆਵਾਂਗਾ, ਮੈਂ ਆਪਣਾ ਬਣਦਾ ਹਿੱਸਾ ਸਰਮਾਇਆ ਇੱਥੋਂ ਲੈ ਕੇ ਜਾਣਾ। ਤੇ ਆਪਣੇ ਸਾਥੀਆਂ ਨੂੰ ਕਹਿਣ ਲੱਗਾ ਕਿ ਤੁਸੀਂ ਜੋ ਵੀ ਇੱਥੇ ਤੁਹਾਨੂੰ ਵਸਤੂਆਂ ਨਜ਼ਰ ਆਉਂਦੀਆਂ ਸਾਰੀਆਂ ਇਕੱਤਰ ਕਰ ਲਓ, ਅਸੀਂ ਇਹ ਵਾਪ ਖਡੂਰ ਸਾਹਿਬ ਵਿਖੇ ਲੈ ਕੇ ਜਾਣੀਆਂ, ਇਹ ਸਾਡਾ ਅਧਿਕਾਰ ਬਣਦਾ।
ਹੰਕਾਰੀ ਦਾਤੂ ਦੀ ਗੱਲ ਦਾ ਜਵਾਬ ਦੇਣ ਵਾਸਤੇ ਗੁਰਸਿੱਖ ਤਾਂ ਉਤਾਵਲੇ ਸਨ, ਪਰ ਗੁਰੂ ਸਾਹਿਬ ਜੀ ਨੇ ਸ਼ਾਂਤ ਰਹਿਣ ਵਾਸਤੇ ਹੁਕਮ ਕੀਤਾ। ਦਾਤੂ ਆਪਣੀ ਮਨਮਰਜ਼ੀ ਦੇ ਨਾਲ ਗੁਰੂ ਅਮਰਦਾਸ ਮਹਾਰਾਜ ਜੀ ਦੇ ਘਰ ਦੇ ਵਿੱਚ ਲੁੱਟ-ਪਾਟ ਕਰਦਾ ਰਿਹਾ। ਉਸ ਦੇ ਸਾਥੀਆਂ ਨੇ ਜੋ ਜੋ ਉਹਨਾਂ ਦੇ ਹੱਥ ਆਇਆ, ਉਹ ਲੈ ਕੇ ਖਡੂਰ ਸਾਹਿਬ ਵੱਲ ਨੂੰ ਰਾਤ ਦੇ ਵਕਤ ਰਵਾਨਾ ਹੋਏ। ਰਸਤੇ ਦੇ ਵਿੱਚ ਉਹਨਾਂ ਨੂੰ ਹੋਰ ਧਾੜਵੀ ਮਿਲ ਪਏ, ਜਿਨ੍ਹਾਂ ਨੇ ਉਹ ਮਾਲ ਅਸਬਾਬ ਵੀ ਉਹਦੇ ਕੋਲੋਂ ਖੋਹ ਲਿਆ ਅਤੇ ਦਾਤੂ ਸਮੇਤ ਸਾਰਿਆਂ ਦੀ ਕੁੱਟਮਾਰ ਵੀ ਕੀਤੀ, ਜਿਸ ਵਿੱਚ ਦਾਤੂ ਦੀ ਲੱਤ ਉੱਤੇ ਚੋਟ ਆਈ, ਉਹਦੀ ਲੱਤ ਟੁੱਟ ਗਈ। ਉਸ ਦੇ ਕੁਝ ਕੁ ਸਾਥੀਆਂ ਨੇ ਬੁਰੇ ਹਾਲ ਉਸ ਨੂੰ ਖਡੂਰ ਸਾਹਿਬ ਵਿਖੇ ਪਹੁੰਚਾਇਆ ਅਤੇ ਇਸ ਦਾ ਦਰਦ ਲੰਮੇ ਸਮੇਂ ਤੱਕ ਦਾਤੂ ਨੂੰ ਆਪਣੇ ਤਨ ਤੇ ਹੰਢਾਉਣਾ ਪਿਆ। ਇਸ ਦਾ ਪ੍ਰਸੰਗ ਅੱਗੇ ਜਾ ਕੇ ਧੰਨ ਧੰਨ ਸ੍ਰੀ ਗੁਰੂ ਅਮਰ ਅਰਜਨ ਦੇਵ ਪਾਤਸ਼ਾਹ ਜੀ ਦੇ ਜੀਵਨ ਕਾਲ ਦੇ ਨਾਲ ਸੰਬੰਧਿਤ ਆਪ ਜੀ ਦੇ ਸਨਮੁਖ ਰੱਖਣ ਦਾ ਯਤਨ ਕਰਾਂਗਾ। ਤਾਂ ਪਰਤ ਕੇ ਆਪਣੀ ਬਿਰਤੀ ਨੂੰ ਅਸੀਂ ਹੁਣ ਗੋਇੰਦਵਾਲ ਸਾਹਿਬ ਵਿਖੇ ਲੈ ਕੇ ਆਉਂਦੇ ਹਾਂ। ਗੋਇੰਦਵਾਲ ਸਾਹਿਬ ਜੀ ਵਿਖੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਜਿਉਂ ਰਾਤ ਦਾ ਵਕਤ ਹੋਇਆ ਤਾਂ ਬਿਨਾਂ ਕਿਸੇ ਨੂੰ ਦੱਸਿਆਂ ਤੋਂ ਗੋਇੰਦਵਾਲ ਸਾਹਿਬ ਤੋਂ ਰਵਾਨਾ ਹੋ ਗਏ ਅਤੇ ਆਪਣੇ ਪਿੰਡ ਬਾਸਰਕੇ ਦੇ ਨਜ਼ਦੀਕ ਬਾਰ-ਬਾਰ ਇੱਕ ਸੁੰਨੀ ਜਗ੍ਹਾ ਦੇ ਉੱਪਰ ਇੱਕ ਕੋਠੇ ਦੇ ਵਿੱਚ ਆ ਕੇ ਪ੍ਰਵੇਸ਼ ਕੀਤਾ ਅਤੇ ਉਸ ਦੇ ਦਰਵਾਜ਼ੇ ਉੱਤੇ ਲਿਖ ਕੇ ਇਹ ਗੱਲ ਲਾ ਦਿੱਤੀ ਕਿ ਜੋ ਵੀ ਇਸ ਦਰਵਾਜ਼ੇ ਨੂੰ ਖੋਲ੍ਹੇਗਾ, ਉਹ ਸਾਡਾ ਸਿੱਖ ਨਹੀਂ ਹੋਵੇਗਾ, ਅਸੀਂ ਉਸ ਦੇ ਗੁਰੂ ਨਹੀਂ ਹੋਵਾਂਗੇ, ਲੋਕ ਪਰਲੋਕ ਉਹਦੇ ਨਾਲ ਸਾਡੀ ਕੋਈ ਸਾਂਝ ਨਹੀਂ ਹੋਵੇਗੀ। ਆਪ ਸਤਿਗੁਰੂ ਜੀ ਇਕਾਂਤਵਾਸ ਹੋ ਗਏ। ਸਵੇਰ ਦੇ ਵਕਤ ਜਦ ਗੋਇੰਦਵਾਲ ਸਾਹਿਬ ਜੀ ਵਿਖੇ ਸੰਗਤਾਂ ਨੇ ਗੁਰੂ ਸਾਹਿਬ ਜੀ ਨੂੰ ਨਾ ਦੇਖਿਆ, ਗੁਰੂ ਕੀ ਸੰਗਤ ਬੇਆਰਾਮ ਹੋ ਗਈ। ਕੁਝ ਕੁ ਦਿਨ ਇੱਦਾਂ ਬਤੀਤ ਹੋਏ, ਅੰਧਕਾਰ ਦੇ ਵਿੱਚ ਪਈ ਹੋਈ ਗੁਰੂ ਕੀ ਸੰਗਤ ਹੁਣ ਕਿਸੇ ਪਾਸੇ ਵੀ ਕੋਈ ਕਿਨਾਰਾ ਨਹੀਂ ਲੱਭ ਰਿਹਾ ਸੀ। ਤਾਂ ਲੰਬੇ ਸਮੇਂ ਦੀ ਇਸ ਪਰੇਸ਼ਾਨੀ ਤੋਂ ਗੁਰੂ ਕੀ ਸੰਗਤ ਨਿਕਲਣਾ ਚਾਹੁੰਦੇ ਇਸ ਅੰਧਕਾਰ ਦੇ ਵਿੱਚੋਂ, ਅਤੇ ਫਿਰ ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ, ਜੋ ਕਿ ਗੁਰੂ ਅਮਰਦਾਸ ਮਹਾਰਾਜ ਜੀ ਪਾਸੋਂ ਕੁਝ ਕੁ ਦਿਨਾਂ ਵਾਸਤੇ ਆਪਣੇ ਨਗਰ ਭਾਨਾ ਤਲਵੰਡੀ ਵਿਖੇ ਆਏ ਹੋਏ ਸਨ। ਗੁਰੂ ਕੀ ਸੰਗਤ ਨੇ ਵਿਚਾਰ ਵਟਾਂਦਰਾ ਕੀਤਾ ਕਿ ਸਾਨੂੰ ਹੁਣ ਬਾਬਾ ਬੁੱਢਾ ਸਾਹਿਬ ਜੀ ਦੀ ਸ਼ਰਨ ਵਿੱਚ ਜਾਣਾ ਚਾਹੀਦਾ। ਇਹ ਗੁਰਮਤਾ ਕਰਕੇ ਗੋਇੰਦਵਾਲ ਸਾਹਿਬ ਤੋਂ ਸੰਗਤਾਂ ਭਾਨਾ ਤਲਵੰਡੀ ਵਿਖੇ ਬਾਬਾ ਬੁੱਢਾ ਸਾਹਿਬ ਜੀ ਦੇ ਪਾਸ ਚੱਲ ਕੇ ਆਈਆਂ ਅਤੇ ਬਾਬਾ ਬੁੱਢਾ ਸਾਹਿਬ ਜੀ ਨੇ ਦਾਤੂ ਦੀ ਕੀਤੀ ਬੁਰੀ ਇਹ ਰੀਤ ਨੂੰ, ਬੁਰੇ ਕਰਮ ਨੂੰ ਗੁਰੂ ਕੀ ਸੰਗਤ ਦੀ ਰਸਨਾ ਤੋਂ ਸੁਣਿਆ ਅਤੇ ਦੁੱਖ ਮਹਿਸੂਸ ਕੀਤਾ। ਹੱਥ ਜੋੜ ਕੇ ਬਾਬਾ ਬੁੱਢਾ ਜੀ ਬੇਨਤੀ ਕਰਦੇ ਨੇ ਕਿ ਦਾਸਰੇ ਨੂੰ ਕੀ ਹੁਕਮ ਹੈ? ਤਾਂ ਗੁਰੂ ਕੀ ਸੰਗਤ ਨੇ ਫਿਰ ਬਚਨ ਸਾਂਝਾ ਕੀਤਾ ਬਾਬਾ ਜੀ ਦੇ ਨਾਲ ਕਿ ਸਾਨੂੰ ਗੁਰੂ ਅਮਰਦਾਸ ਮਹਾਰਾਜ ਜੀ ਦੇ ਦਰਸ਼ਨ ਦੀਦਾਰ ਕਰਵਾਓ। ਤੁਸੀਂ ਪਹਿਲੇ ਵੀ ਇਹਨਾਂ ਕਾਰਜਾਂ ਦੇ ਵਿੱਚ ਸਾਡੀ ਸਹਾਇਤਾ ਕੀਤੀ ਹੈ, ਤਾਂ ਹੁਣ ਵੀ ਗੁਰੂ ਕੀ ਸੰਗਤ ਆਪ ਜੀ ਦੇ ਆਸਰੇ ਪਰਨੇ ਤੇ ਇਸ ਅੰਧਕਾਰ ਚੋਂ ਨਿਕਲਣਾ ਚਾਹੁੰਦੀ ਹੈ। ਬਾਬਾ ਬੁੱਢਾ ਸਾਹਿਬ ਜੀ ਨੇ ਗੁਰੂ ਕੀ ਸੰਗਤ ਦਾ ਬਚਨ ਮੰਨਿਆ ਅਤੇ ਭਾਨਾ ਤਲਵੰਡੀ ਤੋਂ ਰਵਾਨਾ ਹੋ ਕੇ ਗੋਇੰਦਵਾਲ ਸਾਹਿਬ ਜੀ ਵਿਖੇ ਪਹੁੰਚੇ ਨੇ। ਗੋਇੰਦਵਾਲ ਸਾਹਿਬ ਜੀ ਵਿਖੇ ਪਹੁੰਚ ਕੇ ਕੀ ਵਿਚਾਰ ਵਟਾਂਦਰਾ ਕੀਤਾ ਜਾਂਦਾ, ਇਹ ਆਪ ਜੀ ਨਾਲ ਅਗਲੇ ਪ੍ਰਸੰਗ ਵਿੱਚ ਸਾਂਝਾ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।